ਡੋਲੋ ਗੋਲੀ, ਜੀ ਹਾਂ, ਆਮ ਤੌਰ ਤੇ ਬਹੁਤ ਸਾਰੇ ਲੋਕਾਂ ਨੇ ਕਰੋਨਾ ਕਾਲ ਦੇ ਵਿੱਚ ਇਸ ਦਾ ਸੇਵਨ ਵੀ ਕੀਤਾ ਹੋਵੇਗਾ ਤੇ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਡੋਲੋ ਗੋਲੀ ਦਾ ਨਾਮ ਹੈ ਜਿਹੜਾ ਰਟਿਆ ਪਿਆ। ਤਾਂ ਅਕਸਰ ਅਸੀਂ ਜਦੋਂ ਸਿਰ ਦਰਦ ਮਹਿਸੂਸ ਕਰਦੇ ਹਾਂ, ਬੁਖਾਰ ਮਹਿਸੂਸ ਕਰਦੇ ਹਾਂ, ਤਾਂ ਅਸੀਂ ਡੋਲੋ ਗੋਲੀ ਲੈ ਲੈਂਦੇ ਹਾਂ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਡੋਲੋ ਗੋਲੀ ਦੇ ਵਿੱਚ ਪੈਰਾਸੀਟਾਮੋਲ ਦਾ ਹੀ ਇੱਕ ਸਾਲਟ ਹੁੰਦਾ ਤੇ ਇੱਕ ਕੰਪਨੀ ਨੇ ਕੇਸ ਦਰਜ ਕੀਤਾ ਤੇ ਇਸ ਦੇ ਨਾਲ ਹੀ ਸੰਚਿਤ ਰਾਏ ਡਾਕਟਰ ਨੇ ਬਿਆਨ ਸਾਂਝਾ ਕੀਤਾ ਕਿ ਡੋਲੋ ਗੋਲੀ ਸਾਡੀ ਸਿਹਤ ਲਈ ਇੰਨੀ ਜ਼ਿਆਦਾ ਖਤਰਨਾਕ ਹੈ, ਜੇਕਰ ਅਸੀਂ ਐਕਸੈਸ ਦੇ ਵਿੱਚ ਡੋਲੋ ਗੋਲੀ ਲੈਂਦੇ ਹਾਂ, ਇੱਕ ਤਾਂ ਸਾਡੇ ਖੂਨ ਨੂੰ ਪਤਲਾ ਕਰ ਦਿੰਦੀ ਹੈ, ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਵਧਾ ਦਿੰਦੀ ਹੈ, ਅੰਦਰਲੇ ਆਰਗਨ ਨੇ ਸਾਰੇ ਡੈਮੇਜ ਕਰ ਦਿੰਦੀ ਹੈ। ਇਸ ਦੇ ਨਾਲ ਕਿਤੇ ਨਾ ਕਿਤੇ ਇਸ ਦਾ ਇਫੈਕਟ ਹੈ ਜਿਹੜਾ ਲੀਵਰ ਅਤੇ ਕਿਡਨੀ ਤੇ ਵੀ ਜ਼ਰੂਰ ਦੇਖਣ ਨੂੰ ਮਿਲਦਾ ਹੈ। ਤਾਂ ਬਿਲਕੁਲ ਡੋਲੋ ਗੋਲੀ ਸਿੱਧਾ ਸਿੱਧਾ ਅਸਰ ਲੀਵਰ ਤੇ ਪਾਉਂਦੀ ਹੈ, ਜਿਸ ਦੇ ਕਾਰਨ ਸਾਡੀ ਬਾਡੀ ਦੇ ਵਿੱਚ ਬਹੁਤ ਸਾਰੇ ਆਰਗਨ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਬਿਲਕੁਲ ਜੇਕਰ ਤੁਸੀਂ ਵੀ ਡੋਲੋ ਗੋਲੀ ਦਾ ਸੇਵਨ ਕਰਦੇ ਹੋ ਤਾਂ ਸਾਵਧਾਨ ਹੋ ਜਾਓ ਅਤੇ ਜੇਕਰ ਐਮਰਜੈਂਸੀ ਦੇ ਵਿੱਚ ਤੁਹਾਨੂੰ ਡੋਲੋ ਗੋਲੀ ਖਾਣੀ ਵੀ ਪੈ ਜਾਵੇ ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ।